ਸ਼੍ਰੀ ਰਾਮ ਸੇਵਾ ਸਮਿਤੀ ਫਗਵਾੜਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਲੜਕੇ ਫਗਵਾੜਾ ਵਿਖੇ ਕਰਵਾਈ ਜਾ ਰਹੀ ਸ਼੍ਰੀ ਰਾਮਲੀਲਾ ਦੇ ਅੱਠਵੇਂ ਦਿਨ ਲਕਸ਼ਮਣ ਮੂਰਛਾ ਦਾ ਨਾਟਕ ਖੇਡਿਆ ਗਿਆ, ਜਿਸ ਦਾ ਉਦਘਾਟਨ ਮੁੱਖ ਮਹਿਮਾਨ ਵਜੋਂ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸ਼ਹਿਰੀ ਇੰਚਾਰਜ ਸਰਦਾਰ ਰਣਜੀਤ ਸਿੰਘ ਖੁਰਾਨਾ ਨੇ ਆਪਣੇ ਕਰ ਕਮਲਾਂ ਨਾਲ ਰੀਬਨ ਕੱਟਣ ਉਪਰੰਤ ਸ਼ਮਾ ਰੌਸ਼ਨ ਕਰਕੇ ਕੀਤਾ। ਜਦਕਿ ਇਸ ਸ਼੍ਰੀ ਰਾਮ ਨਾਟਕ ਦੌਰਾਨ ਵਿਸ਼ੇਸ਼ ਮਹਿਮਾਨ ਵਜੋਂ ਹਲਕਾ ਵਿਧਾਇਕ ਫਗਵਾੜਾ ਬਲਵਿੰਦਰ ਸਿੰਘ ਧਾਲੀਵਾਲ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਕਮੇਟੀ ਮੈਂਬਰਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਨੇ ਜਿੱਥੇ ਸਮੂਹ ਇਲਾਕਾ ਵਾਸੀਆਂ ਨੂੰ ਸ਼੍ਰੀ ਰਾਮਲੀਲਾ ਤੇ ਦੁਸਹਿਰਾ ਉਤਸਵ ਦੀਆਂ ਹਾਰਦਿਕ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਕਮੇਟੀ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਇਸ ਦੌਰਾਨ ਕਮੇਟੀ ਮੈਂਬਰਾਂ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਵੱਡੀ ਗਿਣਤੀ ਵਿੱਚ ਇਲਾਕਾ ਵਾਸੀਆਂ ਨੇ ਪਹੁੰਚ ਕੇ ਇਸ ਸ਼੍ਰੀ ਰਾਮ ਨਾਟਕ ਦਾ ਆਨੰਦ ਮਾਣਿਆ ਤੇ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਜਿਸ ਤਰ੍ਹਾਂ ਕਿ ਆਪ ਸਭ ਜਾਣਦੇ ਹੋ ਕਿ ਰਾਮਲੀਲਾ ਦਾ ਜਿਹੜਾ ਆਯੋਜਨ ਹੈ, ਉਹ ਸਦੀਆਂ ਤੋਂ ਸਾਰੇ ਦੇਸ਼ ਵਿੱਚ ਬੜੀ ਸ਼ਰਧਾ ਅਤੇ ਭਾਵ ਦੇ ਨਾਲ ਅਤੇ ਸਨੇਹ ਦੇ ਨਾਲ ਜਿੱਥੇ ਆਯੋਜਨ ਹੁੰਦਾ, ਔਰ ਉਸ ਤੋਂ ਜ਼ਿਆਦਾ ਜਿੰਨੇ ਸਾਡੇ ਫਗਵਾੜਾ ਵਾਸੀ ਜਾਂ ਹੈਗੇ ਨੇ ਜਾਂ ਪਿੰਡਾਂ ਤੋਂ ਵੀ ਆਉਂਦੇ ਨੇ, ਉਹ ਵਧਾਈ ਦੇ ਪਾਤਰ ਹਨ ਕਿ ਉਹ ਆ ਕੇ ਇੱਥੇ ਜਿੱਥੇ ਰਾਮਲੀਲਾ ਦਾ ਆਯੋਜਨ ਦਾ ਇਹ ਵੱਖ-ਵੱਖ ਝਾਕੀਆਂ ਦੇਖਦੇ ਨੇ, ਉੱਥੇ ਹੀ ਆਪਣੇ ਜੀਵਨ ਨੂੰ ਸਫਲ ਕਰਦੇ ਨੇ। ਕਿਉਂਕਿ ਆਪਾਂ ਜੇਕਰ ਦੇਖੀਏ ਤਾਂ ਪ੍ਰਭੂ ਸ਼੍ਰੀ ਰਾਮ ਜੀ ਨੇ ਆਪਣੇ ਜੀਵਨ ਵਿੱਚ ਸੱਚਾਈ ਦਾ ਮਾਰਗ ਅਤੇ ਕੁਰਬਾਨੀ ਦਾ ਮਾਰਗ ਸਾਨੂੰ ਦੱਸਿਆ। ਉਸ ਕਰਕੇ ਅੱਜ ਦੇ ਸਮੇਂ ਵਿੱਚ, ਜਦੋਂ ਕਿ ਅਸੀਂ ਬਹੁਤ ਹੀ ਮੁਸ਼ਕਿਲ ਸਮੇਂ ਵਿੱਚ ਸਾਰੀ ਦੁਨੀਆ ਲੰਘ ਰਹੀ ਹੈ, ਇਸ ਕਰਕੇ ਅੱਜ ਦੇ ਸਮੇਂ ਵਿੱਚ ਜੇਕਰ ਅਸੀਂ ਇਹ ਮੁਸੀਬਤਾਂ ਦਾ ਭਵਸਾਗਰ ਪਾਰ ਕਰਨਾ, ਤਾਂ ਸਾਨੂੰ ਪ੍ਰਭੂ ਸ਼੍ਰੀ ਰਾਮ ਜੀ ਦੇ ਦੱਸੇ ਹੋਏ ਮਾਰਗ ਤੇ ਚੱਲਣ ਦਾ ਸਾਨੂੰ ਚੱਲਣਾ ਪਏਗਾ।
ਸ਼੍ਰੀ ਰਾਮ ਜੀ ਨੇ ਰਾਵਣ ਦਾ ਵੱਧ ਕਰਕੇ ਨੇਕੀ ਦੀ ਬਦੀ ਤੇ ਜਿੱਤ ਪ੍ਰਾਪਤ ਕੀਤੀ ਸੀ, ਝੂਠ ਤੇ ਸੱਚ ਦੀ ਜਿੱਤ ਪ੍ਰਾਪਤ ਕੀਤੀ ਸੀ। ਮੈਂ ਸਮਝਦਾ ਕਿ ਜੋ ਅੱਜ ਇਸ ਕਲੱਬ ਵੱਲੋਂ ਇਹ ਆਯੋਜਨ ਕੀਤਾ ਜਾ ਰਿਹਾ, ਜਿੱਥੇ ਇਸ ਕਲੱਬ ਦੇ ਸਰਪ੍ਰਸਤ ਸ਼੍ਰੀ ਅਸ਼ੋਕ ਸ਼ੈਟੀ ਜੀ, ਚੇਅਰਮੈਨ ਦੇਵ ਸ਼ਰਮਾ ਜੀ, ਪ੍ਰਧਾਨ ਰਾਹੁਲ ਵਾਲੀਆ ਜੀ, ਸਮੁੱਚੀ ਇਸ ਪ੍ਰਬੰਧਕ ਟੀਮ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਮੈਨੂੰ ਦੇਵ ਜੀ ਨੇ ਦੱਸਿਆ ਕਿ ਤਕਰੀਬਨ ਡੇਲੀ ਤਿੰਨ ਹਜ਼ਾਰ ਇੱਥੇ ਜਿਹੜੇ ਸੰਗਤਾਂ ਆਉਂਦੀਆਂ, ਇੱਥੇ ਭਗਤਾਂ ਦੇ ਦੇਖਣ ਆਉਂਦੇ ਆ। ਬਹੁਤ ਬਹੁਤ ਵਧਾਈ ਇਸ ਪ੍ਰਬੰਧਕ ਕਮੇਟੀ ਨੂੰ। ਮੈਂ ਸਮਝਦਾ ਕਿ ਆਪਾਂ ਨੂੰ ਇਸ ਦਿਨ ਤੇ ਕੁਝ ਸਿੱਖਣਾ ਚਾਹੀਦਾ।
ਕਿਉਂਕਿ ਅੱਜ ਰਾਵਣ ਫਿਰ ਸਿਰ ਚੱਕ ਰਿਹਾ, ਚਾਹੇ ਉਹ ਭਰੂਣ ਹੱਤਿਆ ਦੇ ਰੂਪ 'ਚ ਹੋਵੇ, ਚਾਹੇ ਉਹ ਭ੍ਰਿਸ਼ਟਾਚਾਰ ਹੋਵੇ, ਬੇਰੋਜ਼ਗਾਰੀ ਹੋਵੇ, ਨਸ਼ੇ ਹੋਣ, ਗਰੀਬੀ ਹੋਵੇ, ਜਾਤ ਪਾਤ ਹੋਵੇ, ਹੰਕਾਰ ਹੋਵੇ। ਮੈਂ ਸਮਝਦਾ ਅੱਜ ਇਸ ਜਿਹੜੇ ਸਿਰ ਚੱਕ ਰਿਹਾ, ਇਸ ਨੂੰ ਫਿਰ ਮਾਰਨ ਦੀ ਲੋੜ ਆ। ਆਪਾਂ ਆਓ, ਇਸ ਦੁਸਹਿਰੇ ਤੇ ਆਪਾਂ ਆਪਣੇ ਬੱਚਿਆਂ ਨੂੰ ਆਪਾਂ ਇਹ ਸਿਖਾਈਏ ਕਿ ਜੋ ਸਾਡੇ ਸਾਡੇ ਗੁਰੂਆਂ ਨੇ, ਸਾਡੇ ਪੀਰਾਂ ਨੇ, ਪੈਗੰਬਰਾਂ ਨੇ ਕੀਤਾ, ਆਪਾਂ ਇਸ ਤੋਂ ਸਿੱਖ ਕੇ ਜਾਈਏ। ਮੈਂ ਸਮਝਦਾ ਅੱਜ ਜਿੱਦਾਂ ਅੱਜ ਮੁਸਲਮਾਨ ਭਾਈਚਾਰਾ ਇੱਥੇ ਆਇਆ, ਸਿੱਖ ਭਾਈਚਾਰਾ, ਇੱਕ ਹਿੰਦੁਸਤਾਨ ਇੱਕ ਗੁਲਦਸਤਾ, ਜਿੱਥੇ ਤਰ੍ਹਾਂ ਤਰ੍ਹਾਂ ਦੇ ਫੁੱਲ ਆ, ਬਹੁਤ ਖੁਸ਼ੀ ਹੁੰਦੀ ਆ ਕਿ ਆਪਾਂ ਰਲ ਮਿਲ ਕੇ ਆਪਾਂ ਸਾਰੇ ਰਹੀਏ।